ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਘੁਮਾਣ 'ਚ ਦੁਕਾਨ ਤੇ ਅਣਪਛਾਤੇ ਨੇ ਕੀਤੀ ਅੰਨ੍ਹੇਵਾਹ ਫਾਇਰਿੰਗ। ਦੁਕਾਨ ਦੇ ਮਾਲਕ ਦੇ ਪੁੱਤਰ ਨੇ ਭੱਜ ਕੇ ਬਚਾਈ ਆਪਣੀ ਜਾਨ। ਘਟਨਾ ਸਾਰੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਬਟਾਲਾ ਪੁਲਿਸ ਅਧੀਨ ਪੈਂਦੇ ਇਤਿਹਾਸਕ ਕਸਬਾ ਘੁਮਾਣ ਵਿਖੇ ਸ਼੍ਰੀ ਨਾਮਦੇਵ ਦਰਬਾਰ ਘੁਮਾਣ ਦੇ ਚੌਂਕ ਸਥਿਤ ਇੱਕ ਮਸ਼ਹੂਰ ਦੁਕਾਨ ਗੋਲ ਹੱਟੀ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਉਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੋਲ ਹੱਟੀ ਦੇ ਮਾਲਕ ਸੁਖਦੀਪ ਸਿੰਘ ਪੁੱਤਰ ਧਰਮ ਸਿੰਘ ਵਾਸੀ ਘੁਮਾਣ ਨੇ ਦੱਸਿਆ ਕਿ ਉਹ ਕਿਸੇ ਰਿਸ਼ਤੇਦਾਰ ਦੇ ਘਰ ਅੰਮ੍ਰਿਤਸਰ ਗਏ ਹੋਏ ਸਨ ਅਤੇ ਦੁਕਾਨ ਤੇ ਮੇਰਾ ਬੇਟਾ ਜਗਪ੍ਰੀਤ ਸਿੰਘ ਮੌਜੂਦ ਸੀ ਕਿ ਜਦੋਂ ਉਹ ਅਤੇ ਦੁਕਾਨ ਤੇ ਕੰਮ ਕਰਨ ਵਾਲੇ ਵਰਕਰ ਰਾਤ ਕਰੀਬ 8 ਵਜੇ ਦੇ ਕਰੀਬ ਦੁਕਾਨ ਬੰਦ ਕਰ ਰਹੇ ਸਨ ਤਾਂ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਸ਼ਰੇਆਮ ਸਾਡੀ ਦੁਕਾਨ ਦੇ ਉੱਤੇ ਫਾਇਰਿੰਗ ਕਰ ਦਿੱਤੀ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅਸੀਂ ਇੱਥੇ ਗਏ ਸੀਗੇ ਜੀ, ਅੰਮ੍ਰਿਤਸਰ ਭੋਗ ਸੀ ਭੂਆ ਜੀ ਦਾ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਆਉਂਦੇ ਸਾਰੇ ਮਤਲਬ ਨਹੀਂ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈਆਂ, ਉੱਥੇ ਦੁਕਾਨ ਤੇ ਸ਼ੀਸ਼ੇ ਲੱਗੇ। ਇਹ ਕਹਿੰਦੇ ਦੋ ਮੋਟਰਸਾਈਕਲ ਤੇ ਆਏ ਸੀਗੇ ਜੀ।
ਅੱਛਾ ਜੀ, ਕੋਈ ਵਰਕਰ ਤੁਹਾਡੇ ਜਿਹੜੇ ਉਦੋਂ ਦੁਕਾਨ ਬੰਦ ਕਰ ਚੁੱਕੇ ਸੀ ਕਿ ਜਾਂ ਕਰ ਰਹੇ ਸੀ?
ਕਰਦੇ ਪਏ ਸੀਗੇ।
ਉਹਨਾਂ ਦੇ ਬਚਾਅ ਜੀ, ਕਿਸੇ ਗੋਲੀ ਤੇ ਨਹੀਂ ਲੱਗੀ?
ਨਹੀਂ, ਬਾਬਾ ਨਾਮ ਤੇ ਕਿਰਪਾ ਜੀ ਇਹਦੇ ਵਿੱਚ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ 8 ਵਜੇ ਦੇ ਲਾਗੇ ਜੀ, 8 ਵਜੇ ਤੱਕ।
ਇਹ 8 ਵਜੇ ਤਕਰੀਬਨ ਬਾਜ਼ਾਰ ਦੇ ਵਿੱਚ ਰੌਣਕ ਹੁੰਦੀ ਆ, ਆਸ-ਪਾਸ ਦੇ ਲੋਕਾਂ ਨੇ ਦੇਖਿਆ ਗੋਲੀਆਂ ਚਲਾਉਂਦਿਆਂ ਜੀ?
ਹਾਂਜੀ, ਬਾਜ਼ਾਰ ਸਰ ਜੀ, ਬਾਜ਼ਾਰ ਸਰ ਰੌਣਕ ਹੁੰਦੀ ਜੀ।
ਪੁਲਿਸ ਕਿੰਨਾ ਕੁ ਚਿਰ ਬਾਅਦ ਆਈ ਜੀ?
ਪੁਲਿਸ ਤੇ ਬਾਅਦ ਚ ਆਈ ਜੀ, ਪਰ ਹੁਣ ਪੁਲਿਸ ਆਈ ਸੀ 15-20 ਮਿੰਟ ਬਾਅਦ ਚ ਆਈ ਜੀ।
ਅੱਛਾ ਜੀ।
ਹਾਂਜੀ।
ਸਰ, ਇਹ ਦੱਸੋ ਵੀ ਤੁਹਾਡੇ ਕੋਲ ਕੋਈ ਫਰੌਤੀ ਦੀ ਮੰਗ ਕੀਤੀ ਗਈ?
ਨਹੀਂ ਜੀ, ਨਹੀਂ ਕਿਸੇ ਨੇ।
ਕੋਈ ਫਰੌਤੀ ਦੀ ਮੰਗ ਕੀਤੀ ਹੈ ਤਾਂ ਕਰਕੇ ਗੋਲੀਆਂ ਚਲਾਈਆਂ ਹੁਣ?
ਨਹੀਂ ਜੀ, ਕਿਸੇ ਨੇ ਕੋਈ।
ਤੁਹਾਡੀ ਕੋਈ ਦੁਸ਼ਮਣੀ ਕਿਸੇ ਦੇ ਨਾਲ ਜਾਂ?
ਨਹੀਂ ਜੀ, ਨਹੀਂ ਜੀ, ਕੋਈ ਦੁਸ਼ਮਣੀ ਨਹੀਂ, ਨਹੀਂ ਜੀ, ਕੋਈ ਫੋਨ ਨਹੀਂ।
ਕੋਈ ਫੋਨ ਨਹੀਂ ਆਇਆ ਫਰੌਤੀ ਬਾਰੇ? ਫਿਰ ਗੋਲੀਆਂ ਚਲਾਉਣ ਦਾ ਮਕਸਦ ਕੀ ਹੋਇਆ ਉਹਨਾਂ ਦਾ ਜੀ?
ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ। ਇਹ ਤੇ ਸਾਡਾ ਤਾਂ ਕੋਈ ਦੁਸ਼ਮਣੀ ਆਈ ਨਹੀਂ ਕਿਸੇ ਨਾਲ, ਗੱਲ ਹੀ ਕੋਈ ਨਹੀਂ। ਅਸੀਂ ਸਿੱਧੇ ਦੁਕਾਨ ਤੇ, ਦੁਕਾਨ ਤੋਂ ਘਰ, ਮਤਲਬ ਦਰਬਾਰ ਸਾਹਿਬ ਉੱਥੇ ਜਾਂਦੇ।